ਰਾਮ ਸਿੰਘ ਜੀ ਨੇ ਸੁਸਾਈਡ ਕਮਿਟ ਕੀਤੀ ਸੋਲਾਂ ਦਸੰਬਰ ਨੂੰ। ਸੋਲਾਂ ਸੁਸਾਈਡ ਕਮਿਟ ਕਰਨ ਵੇਲੇ ਉਹਨਾਂ ਨੇ, ਕਮਿਟ ਕਰਨ ਤੋਂ ਪਹਿਲਾਂ ਉਹਨਾਂ ਨੇ ਸੁਸਾਈਡ ਨੋਟ ਲਿਖਿਆ, ਜਿਹਦੇ ਵਿੱਚ ਉਹਨਾਂ ਨੇ ਨਰਿੰਦਰ ਮੋਦੀ, ਸੌਰੀ, ਗਵਰਨਮੈਂਟ ਨੂੰ ਦੋਸ਼ੀ ਠਹਿਰਾਇਆ। ਪ੍ਰਧਾਨ ਮੰਤਰੀ ਇਹ ਨਾ ਸੋਚੇ ਵੀ ਪੰਜਾਬ ਦਾ ਯੂਥ ਡਰਿਆ ਹੋਇਆ ਜਾਂ ਇਹ ਪ੍ਰਧਾਨ ਮੰਤਰੀ ਹੈ ਤੇ ਅਸੀਂ ਇੱਥੇ ਕਾਰਵਾਈ ਨਹੀਂ ਕਰਾਵਾਂਗੇ। ਸਿਰਫ ਇਹਦਾ ਇਹ ਵਹਿਮ ਕੱਢਣ ਵਾਸਤੇ ਪ੍ਰਧਾਨ ਮੰਤਰੀ ਦੇ ਉੱਤੇ ਬਾਈ ਨੇਮ ਅਸੀਂ ਕੰਪਲੇਂਟ ਦੇ ਕੇ ਆਏ ਹਾਂ ਕਿ ਇਹਦੇ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਦੇਖੋ, ਹੈਰਾਨਗੀ ਤਾਂ ਇੱਕ ਵਾਰ ਜ਼ਰੂਰ ਹੁੰਦੀ ਹੈ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਅੱਜ ਤੱਕ ਸ਼ਾਇਦ ਹੀ ਕਿਤੇ ਕੋਈ ਕੰਪਲੇਂਟ ਗਈ ਹੋਵੇ, ਪਰ ਕਾਨੂੰਨ ਸਾਰਿਆਂ ਲਈ ਇੱਕ ਹੈ। ਧਾਰਾ ਤਿੰਨ ਸੌ ਛੇ ਔਰ ਚੌਂਤੀ ਦੇ ਅਧੀਨ ਇਹਨਾਂ ਚਾਰਾਂ ਬੰਦਿਆਂ ਤੇ ਮੁਕੱਦਮਾ ਦਰਜ ਹੋਣਾ ਬਣਦਾ। ਉਹ ਕਹਿੰਦੇ ਵੀ ਕੰਪਲੇਂਟ ਬਹੁਤ ਜ਼ਿਆਦਾ ਵੱਡੀ ਹੈ ਸਾਡੇ ਹਿਸਾਬ ਨਾਲ, ਕਿਉਂਕਿ ਐਡੀ ਵੱਡੀ ਮੌਕੇ ਦੇ ਸੀਐਮ ਔਰ ਪੀਐਮ ਦੇ ਖਿਲਾਫ ਤੁਸੀਂ ਕੰਪਲੇਂਟ ਦੇ ਰਹੇ ਹੋ, ਐਡੀ ਵੱਡੀ ਕੰਪਲੇਂਟ ਸਾਡੇ ਕੋਲ ਕਦੇ ਆਈ ਨਹੀਂ। ਕਾਨੂੰਨ ਦੇ ਹਿਸਾਬ ਨਾਲ ਕਹਿ ਰਿਹਾ, ਜੇ ਐਫ ਆਈ ਆਰ ਦਰਜ ਹੁੰਦੀ ਹੈ, ਇਸ ਕੇਸ ਦੇ ਵਿੱਚ ਸਜ਼ਾ ਵੀ ਪੱਕੀ ਹੋਊਗੀ। ਸਾਨੂੰ ਅੰਜਾਮ ਦੀ ਕੋਈ ਪਰਵਾਹ ਨਹੀਂ। ਨਰਿੰਦਰ ਮੋਦੀ ਦਾ ਪੇਚਾ ਇਸ ਵਾਰੀ ਪੰਜਾਬੀਆਂ ਨਾਲ ਪਿਆ, ਗੁਜਰਾਤੀਆਂ ਨਾਲ ਨਹੀਂ ਪਿਆ। ਬਹੁਤ ਵਾਰ ਉਹਨੇ ਲੜਾਈਆਂ ਝਗੜੇ ਜਿਹੜੇ ਨੇ ਉਹਨੇ ਬਾਹਰਲੇ ਸਟੇਟਾਂ ਨਾਲ ਕਰ ਲਏ, ਇਸ ਵਾਰ ਉਹਦਾ ਜਿਹੜਾ ਪੇਚਾ ਉਹ ਪੰਜਾਬੀਆਂ ਨਾਲ ਪਿਆ। ਔਰ ਇਸ ਵਾਰ ਪੰਜਾਬੀ ਹੋਣ ਦੇ ਨਾਤੇ ਹਰ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਅਸੀਂ, ਬਾਕੀ ਸਾਡੇ ਵੀਰ ਉੱਥੇ ਯੋਧੇ ਬੈਠੇ ਨੇ, ਹਰ ਤਰੀਕੇ ਨਾਲ ਉਹਨੂੰ ਸਾਰੀਆਂ ਕਿਤਾਬਾਂ ਵੀ ਪੜ੍ਹਾਵਾਂਗੇ, ਉਹਨੂੰ ਹਰ ਤਰੀਕਾ ਵੀ ਦੱਸਾਂਗੇ।
Download Moj.